ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਚੈਨਲ Weather Updates Today ਦੇਖਣ ਵਾਲੇ ਸਾਰੇ ਦਰਸ਼ਕ ਵੀਰ ਭੈਣ ਭਰਾਵਾਂ ਦਾ ਮੁੜ ਤੋਂ ਸਵਾਗਤ ਹੈ ਜੀ ਅੱਜ ਦੀ ਨਵੀਂ ਵੀਡੀਓ ਦੇ ਵਿੱਚ। ਗੱਲ ਕਰਨ ਜਾ ਰਹੇ ਹਾਂ ਜੀ ਪੰਜਾਬ ਦੇ ਵਿੱਚ ਮੌਸਮ ਦੇ 23 ਅਤੇ 24 ਜੁਲਾਈ ਨੂੰ ਕੀ ਹਾਲਾਤ ਬਣਦੇ ਦਿਖਾਈ ਦੇ ਰਹੇ ਨੇ, ਕਿਉਂਕਿ ਲਗਾਤਾਰ ਪੰਜਾਬ ਦੇ ਵਿੱਚ ਅਲਰਟ ਤਾਂ ਜਾਰੀ ਹੋਏ ਨੇ, ਪੰਜਾਬ ਦੇ ਵਿੱਚ ਮੀਂਹ ਦੇ ਹਾਲਾਤ ਸੁਧਰਦੇ ਹੋਏ ਦਿਖਾਈ ਨਹੀਂ ਦੇ ਰਹੇ। ਪਰ ਬੀਤੀ ਕੱਲ੍ਹ ਦੀ ਅਗਰ ਗੱਲ ਕਰੀਏ ਤਾਂ 22 ਜੁਲਾਈ ਨੂੰ ਪੰਜਾਬ ਦੀ ਨਵਾਂ ਸ਼ਹਿਰ, ਰੂਪਨਗਰ, ਹੁਸ਼ਿਆਰਪੁਰ ਦੇ ਕੁਝ ਇਲਾਕੇ ਅਤੇ ਸਾਹਿਬਜ਼ਾਦਾ ਅਜੀਤ ਸਿੰਘ ਨਗਰ, ਫਤਿਹਗੜ੍ਹ ਦੇ ਕੁਝ ਇਲਾਕਿਆਂ ਵਿੱਚ ਮੀਂਹ ਹੋਇਆ ਹੈ ਜੀ। ਪਰ ਹੁਣ ਜਿਹੜੇ ਅਲਰਟ ਜਾਰੀ ਹੋਏ ਨੇ, ਉਹਦੇ ਵਿੱਚ 23 ਅਤੇ 24 ਜੁਲਾਈ, ਯਾਨੀ ਕਿ 48 ਘੰਟਿਆਂ ਦੇ ਵਿੱਚ ਸੋਹਣੇ ਮੀਂਹ ਹੋਣ ਦੇ ਚਾਂਸ ਦਿਖਾਈ ਦੇ ਰਹੇ ਨੇ। ਸੈਟਲਾਈਟ ਇਮੇਜ ਤੁਹਾਡੇ ਸਾਹਮਣੇ ਹੈ ਜੀ। ਇਮੇਜ ਦੇਖਣ ਤੋਂ ਪਹਿਲਾਂ ਛੋਟੀ ਜਿਹੀ ਰਿਕੁਐਸਟ ਹੈ ਜੀ, ਚੈਨਲ ਤੇ ਨਵੇਂ ਹੋ, ਪਹਿਲੀ ਵਾਰੀ ਵੀਡੀਓ ਦੇਖ ਰਹੇ ਹੋ, ਕਿਰਪਾ ਕਰਕੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਜਾਇਓ। ਵੀਡੀਓ ਚੰਗੀ ਲੱਗਦੀ ਹੈ, ਲਾਈਕ ਕਰਨਾ ਨਾ ਭੁੱਲਿਆ ਕਰੋ। ਕਮੈਂਟ ਬਾਕਸ ਵਿੱਚ ਪਿੰਡ, ਜ਼ਿਲ੍ਹੇ, ਸ਼ਹਿਰ ਦਾ ਨਾਮ ਲਿਖ ਕੇ ਮੌਸਮ ਦੇ ਤਾਜ਼ਾ ਹਾਲਾਤ ਲਿਖ ਦਿਆ ਕਰੋ, ਤਾਂ ਕਿ ਬਾਕੀ ਦਰਸ਼ਕ ਵੀਰਾਂ ਨੂੰ ਤੁਹਾਡੇ ਇਲਾਕੇ ਦੇ ਹਾਲਾਤਾਂ ਬਾਰੇ ਪਤਾ ਲੱਗ ਸਕੇ। ਤੁਸੀਂ ਇਮੇਜ ਦੇਖ ਸਕਦੇ ਹੋ ਜੀ। ਇਮੇਜ ਦੇ ਵਿੱਚ ਸਾਫ਼ ਦਿਖਾਈ ਦੇ ਰਿਹਾ ਕਿ ਪੰਜਾਬ ਦੀ ਉੱਤਰੀ ਬੈਲਟ ਤੋਂ ਲੈ ਕੇ ਪੂਰਬੀ ਬੈਲਟ ਤੱਕ ਮੀਂਹ ਦੇ ਹਾਲਾਤ ਬਣਦੇ ਹੋਏ ਦਿਖਾਈ ਦੇ ਰਹੇ ਨੇ, ਜਿਹਦੇ ਵਿੱਚ ਆਪਾਂ ਜ਼ਿਲ੍ਹੇ ਵਾਈਜ਼ ਗੱਲ ਕਰੀਏ ਤਾਂ ਪਠਾਨਕੋਟ, ਗੁਰਦਾਸਪੁਰ, ਸ਼੍ਰੀ ਅੰਮ੍ਰਿਤਸਰ ਸਾਹਿਬ, ਹੁਸ਼ਿਆਰਪੁਰ, ਥੋੜ੍ਹਾ ਬਹੁਤਾ ਹਿੱਸਾ ਕਪੂਰਥਲੇ ਦਾ, ਜਲੰਧਰ ਦਾ ਬਹੁਤਾ ਹਿੱਸਾ ਜੀ, ਨਵਾਂ ਸ਼ਹਿਰ ਦਾ ਹਿੱਸਾ, ਰੂਪਨਗਰ, ਲੁਧਿਆਣਾ ਜੀ, ਮੋਗੇ ਦਾ ਕੁਛ ਹਿੱਸਾ ਜੀ, ਫਤਿਹਗੜ੍ਹ ਸਾਹਿਬ, ਮਲੇਰਕੋਟਲੇ ਦਾ ਕੁਛ ਹਿੱਸਾ, ਪਟਿਆਲੇ ਦਾ ਬਹੁਤਾ ਹਿੱਸਾ, ਸਾਹਿਬਜ਼ਾਦਾ ਅਜੀਤ ਸਿੰਘ ਨਗਰ, ਚੰਡੀਗੜ੍ਹ ਨੂੰ ਵੀ ਇਹ ਮੌਸਮ ਟੱਚ ਕਰੇਗਾ ਅਤੇ ਨਾਲ ਦੀ ਨਾਲ ਹਰਿਆਣੇ ਵੱਲ ਇਹ ਸਿਸਟਮ ਵੱਧਦਾ ਹੋਇਆ ਦਿਖਾਈ ਦੇ ਰਿਹਾ ਹੈ। ਅਤੇ ਗੱਲ ਕਰ ਲਈਏ, ਥੋੜ੍ਹਾ ਬਹੁਤਾ ਤਰਨ ਤਾਰਨ ਦੇ ਹਿੱਸੇ ਨੂੰ ਵੀ ਇਹ ਕਵਰ ਕਰੇਗਾ, ਪਰ ਇਸ ਦੇ ਵਿੱਚ ਫਿਰੋਜ਼ਪੁਰ, ਫਰੀਦਕੋਟ, ਮੁਕਤਸਰ, ਬਠਿੰਡਾ, ਬਰਨਾਲਾ, ਮਾਨਸਾ, ਸੰਗਰੂਰ, ਇਹ ਫਿਲਹਾਲ ਇੰਨਾ ਜ਼ਿਆਦਾ ਇਸ ਦੇ ਵਿੱਚ ਅਸਰ ਹੁੰਦਾ ਦਿਖਾਈ ਨਹੀਂ ਦੇ ਰਿਹਾ। ਪਰ ਸੰਗਰੂਰ, ਮਲੇਰਕੋਟਲਾ, ਮੋਗੇ, ਕਪੂਰਥਲੇ ਤੋਂ ਇਲਾਵਾ ਫਿਰੋਜ਼ਪੁਰ ਦੇ ਵਿੱਚ ਹਲਕੀ ਫੁਲਕੀ ਕਿਣਮਣ ਕਣੀ ਦੀ ਉਮੀਦ ਦਿਖਾਈ ਜਾ ਸਕਦੀ ਹੈ। ਪਰ ਜਿਹੜੇ ਫਿਰੋਜ਼ਪੁਰ ਅਤੇ ਮੁਕਤਸਰ ਅਤੇ ਬਠਿੰਡਾ, ਫਰੀਦਕੋਟ, ਇਹ ਚਾਰ ਜ਼ਿਲ੍ਹੇ ਨੇ, ਇਹਨਾਂ ਵਿੱਚ ਕੋਈ ਵੱਡੀ ਕਾਰਵਾਈ ਨਹੀਂ ਦਿਖਾਈ ਦੇ ਰਹੀ ਅਤੇ ਨਾ ਹੀ ਮਾਨਸੇ ਵਿੱਚ ਕੋਈ ਵੱਡੀ ਕਾਰਵਾਈ ਫਿਲਹਾਲ ਦਿਖਾਈ ਦੇ ਰਹੀ ਹੈ। ਪਰ ਜੋ ਵੀ ਅਗਰ ਸਿਸਟਮ ਮਾੜਾ ਮੋਟਾ ਚੇਂਜ ਹੁੰਦਾ ਹੈ ਤਾਂ ਇਹਨਾਂ ਇਲਾਕਿਆਂ ਵਿੱਚ ਵੀ ਮੀਂਹ ਹੋਣ ਦੇ ਚਾਂਸ ਬਣ ਸਕਦੇ ਨੇ। ਹੁਣ ਗੱਲ ਕਰ ਲੈਂਦੇ ਜੀ ਮੌਸਮ ਵਿਭਾਗ ਵੱਲੋਂ ਜਾਰੀ ਅਲਰਟਾਂ ਦੀ। ਬੀਤੀ ਕੱਲ੍ਹ 22 ਜੁਲਾਈ 2024 ਨੂੰ ਅਲਰਟ ਜੋ ਜਾਰੀ ਹੋਏ ਨੇ, ਤੁਹਾਡੀ ਸਕਰੀਨ ਦੇ ਉੱਪਰ ਹੈ ਜੀ, ਜਿਸ ਦੇ ਵਿੱਚ ਸਾਫ਼ ਦਿਖਾਈ ਦੇ ਰਹੇ light to moderate rain Punjab, Haryana ਵਿੱਚ ਦੱਸੀ ਗਈ ਹੈ ਜੀ। ਅਤੇ ਅਗਰ ਗੱਲ ਕਰ ਲਈਏ ਤਾਂ ਤਾਪਮਾਨ ਜਿਹੜੇ ਬਠਿੰਡੇ ਇਲਾਕੇ ਵਿੱਚ ਬਣੇ ਹੋਏ ਨੇ, ਕਿਉਂਕਿ ਜਿਹੜੀ ਮਾਲਵੇ ਦੀ ਬੈਲਟ ਹੈ, ਇਹਦੇ ਵਿੱਚ ਮੀਂਹ ਨਾ ਹੋਣ ਦੇ ਕਾਰਨ ਇਸ ਇਲਾਕੇ ਵਿੱਚ ਲਗਾਤਾਰ ਤਾਪਮਾਨਾਂ ਵਿੱਚ ਵਾਧਾ ਹੁੰਦਾ ਦਿਖਾਈ ਦੇ ਰਿਹਾ। ਅਗਰ ਹੁਣ ਆਪਾਂ ਦੇਖ ਲਈਏ ਜੀ ਮੌਸਮ ਵਿਭਾਗ ਦੇ ਅਲਰਟ ਜਿਹੜੇ ਜਾਰੀ ਹੋਏ ਨੇ, ਉਹਦੇ ਵਿੱਚ ਤੁਸੀਂ ਦੇਖ ਸਕਦੇ ਹੋ 22 ਤਰੀਕ ਲੰਘ ਚੁੱਕੀ ਹੈ, ਸੋਹਣੇ ਮੀਂਹ ਹੋਏ ਨੇ ਜੀ। ਹਰਿਆਣੇ ਅਤੇ ਪੰਜਾਬ ਦੀ ਗੱਲ ਕਰੀਏ ਤਾਂ ਹਰਿਆਣੇ ਵਿੱਚ ਸੋਹਣੇ ਮੀਂਹ ਨੇ, ਪੰਜਾਬ ਵਿੱਚ ਕੋਈ ਵੱਡੀ ਲੜੀ ਫਿਲਹਾਲ ਮੀਂਹਾਂ ਦੀ ਨਹੀਂ ਦਿਖਾਈ ਦੇ ਰਹੀ। ਅਗਰ 23 ਅਤੇ 24, ਇਹ ਅਗਲੇ 48 ਘੰਟੇ ਦੀ ਗੱਲ ਕਰੀਏ ਤਾਂ ਬਹੁਤ ਵਧੀਆ ਮੀਂਹ ਹੋਣ ਦੇ ਚਾਂਸ ਨੇ, ਜਿਹਦੇ ਵਿੱਚ ਕਿ ਅੱਜ ਔਰੇਂਜ ਅਲਰਟ ਜਾਰੀ ਹੋ ਚੁੱਕਿਆ ਜੀ ਮੀਂਹ ਦਾ ਅਤੇ 24 ਜੁਲਾਈ ਵਾਸਤੇ ਯੈਲੋ ਅਲਰਟ ਜਾਰੀ ਹੋ ਚੁੱਕਿਆ, ਜਿਸ ਤੋਂ ਕਿ ਸਾਫ਼ ਪਤਾ ਲੱਗ ਰਿਹਾ ਕਿ ਮੀਂਹਾਂ ਦਾ ਸਿਲਸਿਲਾ ਹੁਣ ਪੰਜਾਬ ਦੇ ਵਿੱਚ ਦੁਬਾਰਾ ਤੋਂ ਸ਼ੁਰੂ ਹੁੰਦਾ ਦਿਖਾਈ ਦੇ ਰਿਹਾ। ਗੱਲ ਕਰ ਲਈਏ ਅਗਰ 24 ਤਰੀਕ ਦੀ ਤਾਂ 23 ਤਰੀਕ ਨੂੰ ਤਾਂ ਸੋਹਣੇ ਮੀਂਹ ਦਿਖਾਈ ਦੇ ਰਹੇ ਨੇ ਪੂਰੇ ਪੰਜਾਬ ਦੇ ਵਿੱਚ, ਪਰ ਮਾਝੇ ਤੋਂ ਇਲਾਵਾ ਮਾਲਵੇ ਦੇ ਵਿੱਚ ਕੋਈ ਵੱਡੇ ਮੀਂਹ ਦੀ ਕਾਰਵਾਈ ਨਹੀਂ ਹੈ। ਪਰ ਅਗਰ 24 ਤਰੀਕ ਦੀ ਗੱਲ ਕਰੀਏ ਤਾਂ 24 ਤਰੀਕ ਨੂੰ ਪੂਰੇ ਪੰਜਾਬ ਦੇ ਵਿੱਚ ਮੀਂਹ ਹੋਣ ਦੇ ਚਾਂਸ ਨੇ, ਜਿਹਦੇ ਵਿੱਚ ਮਾਲਵੇ ਦੀ ਬੈਲਟ ਵੀ ਆਉਂਦੀ ਦਿਖਾਈ ਦੇ ਰਹੀ ਹੈ।
ਜਿਹਦੇ ਵਿੱਚ ਜਿਹੜੇ ਬਾਕੀ ਰਹਿ ਰਹੇ ਨੇ ਬਠਿੰਡਾ, ਮਾਨਸਾ, ਮੁਕਤਸਰ, ਫਰੀਦਕੋਟ, ਫਿਰੋਜ਼ਪੁਰ, ਫਾਜ਼ਿਲਕਾ, ਮੋਗਾ, ਬਰਨਾਲਾ, ਸੰਗਰੂਰ, ਇਹ ਜਿਹੜੀ ਬੈਲਟ ਹੈ ਜੀ, ਇਹਦੇ ਵਿੱਚ ਵੀ ਮੀਂਹ ਹੋਣ ਦੇ ਚਾਂਸ 24 ਤਰੀਕ ਨੂੰ ਬਣਦੇ ਹੋਏ ਦਿਖਾਈ ਦੇ ਰਹੇ ਨੇ। ਬਾਕੀ ਜੋ ਵੀ ਅਪਡੇਟ ਹੋਵੇਗੀ, ਦੁਪਹਿਰ ਤੇ ਸ਼ਾਮ ਦੀ ਵੀਡੀਓ ਵਿੱਚ ਲੈ ਕੇ ਹਾਜ਼ਰ ਹੋਵਾਂਗੇ। ਉਦੋਂ ਤੱਕ ਬਣੇ ਰਹੋ ਚੈਨਲ Weather Updates Today ਦੇ ਨਾਲ। ਵੀਡੀਓ ਦੇਖਣ ਲਈ ਸਾਰੇ ਦਰਸ਼ਕ ਵੀਰਾਂ ਦਾ ਧੰਨਵਾਦ ਜੀ। ਚੈਨਲ ਤੇ ਨਵੇਂ ਹੋ, ਸਬਸਕ੍ਰਾਈਬ ਕਰਨਾ ਨਾ ਭੁੱਲਿਓ, ਵੀਡੀਓ ਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ ਆਪਣੇ ਵਰਗੇ ਯਾਰਾਂ ਦੋਸਤਾਂ ਬੇਲੀਆਂ ਤੱਕ। ਬਣੇ ਰਹੋ ਚੈਨਲ Weather Updates Today ਤੇ।